ਉਹ ਜਿੱਤ ਹਾਰ ਵਾਲੀ, ਉਹ ਜਿੱਤ ਹਾਰ ਵਾਲੀ, ਉਹ ਹਾਰ ਵਾਲੀ।
ਓਏ ਹੋਏ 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 ਹੋਏ।
ਇਧਰਲੇ ਪਾਸੇ
ਓਏ।
ਕਰਾਉਂਦਾ ਇਲੂ ਇਲੂ ਕਬੱਡੀ ਦਾ ਦੇਖਣਗੇ ਜ਼ਬਰਦਸਤੀ। ਇਹ ਆ ਹਰਿਆਣੇ ਕਾ ਸ਼ੀਲੂ। ਖੇਡ ਮੈਦਾਨ ਦੇ ਅੰਦਰ ਕਬੱਡੀ ਦਾ ਹੋਇਆ ਉਹ ਛੰਨਾ ਵਾਲਾ ਛੰਨਾ ਵਿੱਚ ਖਾਣਿਆਂ ਦੇ ਲੱਡੂ ਲੱਡੂ ਪਾਉਂਦਾ ਸੰਨੀ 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 ਆ ਸੰਗੇ ਵਾਲਾ। ਕਬੱਡੀ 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 ਹੈ।
ਓਏ ਓਏ ਹੋਏ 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 ਹੋਏ, ਸਿਰਾ।
ਕਬੱਡੀ ਕਬੱਡੀ ਕਬੱਡੀ। ਟੌਪ ਦਾ ਖੇਡ ਮੈਦਾਨ ਦੇ ਅੰਦਰ ਜਾਮਾਂ ਦੀ ਧਰਤੀ ਦਾ ਰੇਸ਼ਮ ਜੱਫੀ ਪਾਉਂਦੇ ਇਹ ਕਾਲੇ ਚਾਰ ਰਵੀ ਦੇ ਵਾਲਾ ਆਹ ਕਬੱਡੀ ਜਿੰਦਾਬਾਦ। ਤਾੜੀਆਂ ਮਾਰਦਾ ਇੱਕ ਵਾਰੀ ਜ਼ੋਰਦਾਰ ਆਹ ਦਿਓੜੇ ਵਾਲੇ ਰਵੀ ਦੀ ਰੇਡ। ਫਾਈਨਲ ਦੀ ਕਹਿੰਦੇ ਪਹਿਲੀ ਕਬੱਡੀ ਪੈ ਗਈ ਹੈ ਖੇਡ ਮੈਦਾਨ ਦੇ ਅੰਦਰ।
ਓਏ।
ਆਓ ਸਾਹਮਣੇ ਪਹਿਲਾ ਨੰਬਰ ਦਸ਼ਮੇਸ਼ ਸਪੋਰਟਸ ਕਲੱਬ ਟੀਮ ਬੁੱਕੀ ਦੀ ਟੀਮ ਦੇ ਹਿੱਸੇ ਖੇਡ ਮੈਦਾਨ ਦੇ ਅੰਦਰ ਜੜਦਾ ਹੋਇਆ। ਐਨਜੈਡ ਪੰਜਾਬੀ ਗੇਮ ਤੇ ਕਹਿੰਦੇ ਆ ਖਿਡਾਰੀ ਨੂੰ ਅੱਜ ਖਿਤਾਬ ਦਿੱਤਾ ਗਿਆ ਮੱਖਣ ਜੀ ਦੀ ਤਰਫੋਂ। ਆਓ ਸਾਹਮਣੇ ਪਾਈ ਹੋਈ ਕਬੱਡੀ ਵਾਈਕਾਟੋ ਸਪੋਰਟਸ ਕਲੱਬ ਦੇ ਲਈ ਖੇਡਦਾ ਚਿੱਟੀ ਵਾਲਾ ਚਿੱਤਪਾਲ। ਇਹ ਆ ਰਤਨ ਸਿੰਘ ਰੱਤੀ ਦਾ ਸੁਪੁੱਤਰ। ਬੰਦ ਕਰਕੇ ਥੋੜਾ ਜਿਹਾ ਪਿੱਛੇ ਹਟ ਜਾਣ ਜੀ। ਆਹ ਸੁਰ ਸਿੰਘ ਵਾਲਾ ਅੰਮਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ। ਆ ਲੋਕੀ ਖੜ ਖੜ ਵੇਖਣ ਗੱਭਰੂ ਖੇਡਦੇ ਜਦੋਂ ਕਬੱਡੀ। ਆ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਦੁਨੀਆ ਦਾ। ਆ ਸੁਪਰਸਟਾਰ ਕਬੱਡੀ ਖਿਡਾਰੀ ਸੁਰ ਸਿੰਘ ਵਾਲਾ। ਆ ਦੂਸਰੇ ਪਾਸੇ ਵੇਖ ਰਵੀ ਹੁਣ ਹੁੰਦੀ ਫਿਰ ਬਹਿ ਜਾ ਬਹਿ ਜਾ। ਆ ਡੱਕਣ ਦੀ ਕੋਸ਼ਿਸ਼ ਜਲਦੀ ਰਾਜੂ ਖੋਸੇ ਕੋਟਲੇ ਵਾਲਾ। ਪਰ ਵੀਰੋ ਜਿੱਤ ਲੈ ਗਿਆ। ਤਨ ਤਕੜਾ ਤਰਸ਼ੀ ਤੰਦਰੁਸਤੀ। ਆਹ ਤਾਊ ਤੋਗਾ ਪੂਰੀ ਹਿੰਡ ਦਾ। ਰੋਜ਼ ਰੱਬ ਦੀ ਰਜ਼ਾ ਵਿੱਚ ਰਾਜੀ ਰਹਿੰਦਾ। ਰਾਜਾ ਖੇਲਾ ਨਵੇਂ ਪਿੰਡ ਦਾ। ਰਾਜਾ ਖੇਲਾ ਨਵੇਂ ਪਿੰਡ ਦਾ ਕਿ ਪੈ ਗਏ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਦੇਖੇ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜਣ ਜਣ ਕੇ। ਉਹ ਸਾਹਮਣੇ ਕਮਾਲ ਚੈਨੀ ਖੇਡ ਮੈਦਾਨ ਦੇ ਅੰਦਰ ਲਹਿੰਦੇ ਪੰਜਾਬ ਦਾ ਕਰਾਊ ਬੱਲੇ ਬੱਲੇ। ਆਓ ਦੇਖਾਂਗੇ ਸਾਹਮਣੇ ਦੁੱਲਾ ਕਹਿੰਦੇ ਬਲੀਨੇ ਦੇ ਕੱਪ ਤੋਂ ਜਦੋਂ ਝੋਟੀ ਜਿੱਤਿਆ ਤੇ ਗੱਲਾਂ ਵਾਲਾ ਕਬੱਡੀ ਖਿਡਾਰੀ ਉਸਦੇ ਸਤਿਕਾਰਯੋਗ ਮਾਤਾ ਨਿਰਮਲ ਕੌਰ ਕੌਰ ਜੀ ਉਹਨਾਂ ਵੱਲੋਂ ਪੰਜਾਹ ਡਾਲਰ ਚਿੱਤਪਾਲ ਦੇ ਵਾਸਤੇ ਨੇ ਤੇ ਪੰਜਾਹ ਡਾਲਰ ਸਨੀ ਕਾਲਾ ਸਿੰਘ ਦੇ ਵਾਸਤੇ ਮਾਨ ਸਨਮਾਨ ਨੇ। ਔਰ ਇਧਰਲੇ ਪਾਸੇ ਇਹ ਹੈ ਭੂਰੀ ਛੰਨਾ ਵਾਲਾ। ਛੰਨਾ ਵਾਲਾ ਭੂਰੀ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਵੱਧ ਰਹੀਆਂ ਨੇ ਧੌਲਾਂ ਪਿੰਡੇ ਲਾਲ ਜਵਾਨਾਂ ਦੇ, ਸਾਸੇ ਮਾਰਾ ਸੀਨੇ ਮਰ ਗਏ ਢਾਲ ਜਵਾਨਾਂ ਦੇ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਮੱਖਣ ਮੱਖੀ ਕਬੱਡੀ ਪਾਵੇਗਾ। ਸਾਡੇ ਵਾਲਾ ਰੇਡੀਓ ਉਹਨਾਂ ਦੇ ਵੱਲੋਂ ਸੁਰ ਸਿੰਘ ਦੇ ਅੰਬੇ ਦੀਆਂ ਤਿੰਨ ਕੁ ਪੰਜ ਕਬੱਡੀਆਂ ਤਿੰਨ ਸੌ ਦੀਆਂ ਹੋਣਗੀਆਂ। ਆ ਕਹਿੰਦੇ ਮਾਝਾ ਐਕਸਪ੍ਰੈਸ ਦੇ ਤੌਰ ਤੇ ਦੁਨੀਆ ਜਾਣਦੀ ਆ ਇਹ ਮੱਖਣ ਮੱਖੀ। ਉਧਰ ਕਹਿੰਦੇ ਬਾਹੂ ਵਾਲਾ ਸ਼ੀਲੂ। ਸਨੀ ਬਨਾਲੇ ਵਾਲੇ ਵੱਲੋਂ ਪੰਜਾਹ ਡਾਲਰ ਜੋ ਹੈ ਸਨੀ ਕਾਲਾ ਸਿੰਘ ਦੇ ਵਾਸਤੇ ਨੇ। ਰਾਮਜੀਤ ਜੀ ਟਿਮਰੂ ਤੋਂ ਮੱਖਣ ਮੱਖੀ ਲਈ ਪੰਜਾਹ ਡਾਲਰ ਦਾ ਮਾਨ ਸਨਮਾਨ ਭੇਜ। ਥੋੜਾ ਤੁਰ ਫਿਰ ਕੇ ਜੀ, ਥੋੜਾ ਤੁਰ ਫਿਰ ਕੇ। ਐਨ ਕਹਿੰਦੇ ਮੇਲਾ ਟੌਪ ਦਾ ਖੇਡ ਮੈਦਾਨ ਦੇ ਅੰਦਰ ਜਾਮਾਂ ਦੀ ਧਰਤੀ ਦਾ ਰੇਸ਼ਮ ਜੱਫੀ ਪਾਉਂਦੇ ਇਹ ਕਾਲੇ ਸਿੰਘਾਂ ਵਾਲਾ ਸਨੀ ਖੇਡ ਮੈਦਾਨ ਦੇ ਅੰਦਰ। ਆਹ ਕਹਿੰਦੇ ਖੇਡ ਮੈਦਾਨ ਦੇ ਅੰਦਰ ਇਹ ਬੱਕਿਆਂ ਵਾਲੇ ਮੰਗੀ ਦਾ ਮੇਲਾ ਲੁੱਟਦਾ ਮੇਲਾ ਕਿ ਖੀਰਾ ਵਾਲੀਏ ਬੁਲਟ ਨੂੰ ਲੋਕੀ ਤੱਕਦਾ ਕਹਿੰਦੇ ਨਿਊਜ਼ੀਲੈਂਡ ਐਨਜੈਡ ਪੰਜਾਬੀ ਗੇਮ ਤੇ ਜਦੋਂ।
ਹਿੰਮਤ ਨੇ ਕਹਿੰਦੇ ਬਹੁਤ ਚੰਗੀ ਕਬੱਡੀ ਖੇਡੀ ਆ।
Amba Sur Singh ਦੀਆਂ ਤਿੰਨ ਕਬੱਡੀਆਂ ਦੇ ਤਿੰਨ ਸੌ ਡਾਲਰ ਹੋਊਗਾ ਰੇਡੀਓ ਸਾਡੇ ਰੇਡੀਓ ਸਾਡੇ ਵਾਲਾ ਵੱਲੋਂ। ਇਧਰਲੇ ਪਾਸੇ ਮੰਨਾ ਮੱਲ ਨੌ ਵਾਲਾ ਹਵਾ ਨਾਲ ਕਰਦਾ ਗੱਲਾਂ, ਮੱਲ ਨੌ ਵਾਲਾ ਮੰਨਾ ਲਾਈ ਨੰਬਰਾਂ ਤੇ ਆ ਗਿਆ ਮੈਦਾਨ ਦੇ ਵਿੱਚ। ਬੱਲੇ ਬੱਲੇ, ਤਿੰਨ ਫਰਵਰੀ ਨੂੰ ਕਪੂਰਥਲਾ ਦੇ ਵਿੱਚ ਵੀ ਕਬੱਡੀ ਕੱਪ ਹੋਣਾ। ਲਓ ਮੈਦਾਨ ਦੇ ਵਿੱਚ ਹੁੰਦੀ ਹੋਈ ਬੱਲੇ ਬੱਲੇ, ਕੌਣ ਲਾਊ ਜੱਫਾ, ਕੌਣ ਦੋ ਹੱਥ ਕਰਦਾ? ਥੋੜਾ ਜਿਹਾ ਪਿੱਛੇ ਹਟ ਜਾਓ। ਇਧਰਲੇ ਪਾਸੇ ਹਰਿਆਣਾ ਵਾਲਾ ਸ਼ੋਰਾ ਐਨ ਮਿਲਦਾ ਫਿਰਦਾ ਪਈ ਰੇਡ ਦੇ ਉੱਪਰ, ਔਰ ਦੂਸਰੇ ਪਾਸੇ ਦੇਖਦੇ ਵੀ ਨੌਜਵਾਨ ਨੌਜਵਾਨ ਰਾਜੂ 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 ਤੇ ਪੈਰ
ਰਵੀ ਦਾ ਇਹ ਤਿਆਰ ਹੋਇਆ। ਚਾਰ ਜਾਫੀ ਤਿਆਰ ਨੇ। ਬਾਹੂ ਅਕਬਰਪੁਰ ਦਾ ਸ਼ੀਲੂ, ਨਾਲ ਕਹਿੰਦੇ ਮਨੀਸ਼ ਹੈ, ਨਾਲ ਦਿਉਰੇ ਵਾਲਾ ਬਣਾ ਤੇ ਇਕਬਾਲ ਚੇਣੀ ਆ ਕਹਿੰਦੇ ਲਹਿੰਦੇ ਪੰਜਾਬ ਦੀ ਧਰਤੀ ਦਾ। ਦੇਖਾਂਗੇ ਕਿਹਦੇ ਨਾਲ ਹੱਥ ਜੋੜੀ ਹੁੰਦੀ ਹੈ, ਕੌਣ ਬੱਲੇ ਬੱਲੇ ਕਰਾਵੇਗਾ। ਚਿੱਟੀ ਵਾਲਾ ਚਿੱਤਪਾਲ
ਸੋਲਾਂ ਫਰਵਰੀ ਨੂੰ ਬੱਬੂ ਮਾਨ ਆਊਗਾ ਨੂਰਪੁਰ ਚੱਠੇ ਦੇ ਵਿੱਚ ਨਕੋਦਰ ਦੇ ਲਾਗੇ। ਮੈਦਾਨ ਦੇ ਵਿੱਚ ਰੇਡ ਫਿਰ ਦੇਖਦੇ ਵੀ ਅੰਬੇ ਦੀ ਪੈਂਦੀ ਹੋਈ। ਆਓ ਤਿੰਨ ਕਬੱਡੀਆਂ ਤੇ ਤਿੰਨ ਸੌ ਡਾਲਰ ਹੈ ਰੇਡੀਓ ਸਾਡੇ ਵਾਲਾ ਵੱਲੋਂ। ਅੰਬੇ ਦੀ ਪਹਿਲੀ ਰੇਡ, ਤਿੰਨ ਸੌ, ਤਿੰਨ ਸੌ, ਤਿੰਨ ਸੌ। ਮਾਨਕੀ ਵਾਲਾ ਗੋਪੀ, ਕਬੱਡੀ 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 ਹੈ।
ਓਏ ਹੋਏ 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 ਹੋਏ, ਸਿਰਾ।
ਕਬੱਡੀ ਕਬੱਡੀ।
ਕਬੱਡੀ ਓ ਕਬੱਡੀ ਓ ਕਬੱਡੀ ਓ ਕਬੱਡੀ, ਇਹ ਮਾਨਕੀ ਵਾਲਾ ਗੋਪੀ ਆ। ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਬੱਡੀ ਕਹਿੰਦੇ ਦੁੱਲੇ ਦੀ ਆ। ਫਾਈਨਲ ਹੋ ਜਾਣ ਦਿਓ, ਫਾਈਨਲ ਹੋ ਜਾਣ ਦਿਓ ਪਤੰਦਰੋ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਬੱਡੀ, ਦੁੱਲਾ ਦੁੱਲਾ ਦੁੱਲਾ, ਮਨੀਸ਼ ਮਨੀਸ਼, ਬਾਹੂ ਅਕਬਰਪੁਰ ਦੀ ਧਰਤੀ ਦਾ ਹਰਿਆਣੇ ਵਾਲਾ ਹਰਿਆਣੇ ਵਾਲਾ ਕਰੂ ਕਮਾਲ ਫਾਈਨਲ ਦੇ ਵਿੱਚ, ਫਾਈਨਲ ਦੇ ਵਿੱਚ, ਫਾਈਨਲ ਦੇ ਵਿੱਚ, ਫਾਈਨਲ ਦੇ ਵਿੱਚ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਜੱਫਾ ਮਨੀਸ਼ ਦਾ ਤੇ ਥਾਪੀ ਸ਼ੀਲੂ ਦੀ ਹੈ।
ਮਨੀ ਤੇ ਯਾਰ ਤਿਆਰ ਕਬੱਡੀ ਖਿਡਾਰੀ ਗੱਜ ਚੌੜੀ ਛਾਤੀ ਦਾ ਮਾਲਕ ਹੈ। ਆ ਕੱਪੜੇ ਲਾ ਕੇ ਵਿੱਚ ਮੈਦਾਨੇ ਸ਼ੂਕ ਨਹੀਂ ਰਹੇ ਹੁੰਦੇ ਕਿ ਪੱਟ ਵੇਖ ਕੇ ਪੁੱਤ ਮਾਂ ਨੂੰ ਕਹਿੰਦਾ, ਬੇਬੇ ਲੋਕੀ ਮੈਨੂੰ ਭਲਵਾਨ ਕਹਿੰਦੇ ਆ। ਪੁੱਤਰਾ ਪਤਾ ਦੇ ਵਿੱਚ ਖਾੜਿਆਂ ਦੇ ਲੱਗਦਾ ਹੀ ਆ, ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ ਆ, ਪੁੱਤਰਾ ਪਤਾ ਵਿੱਚ ਖਾੜਿਆਂ ਦੇ ਲੱਗੂ ਲੱਗੂ ਪਤਾ।
ਜਦੋਂ ਪੇਕੇ ਬਗਾਨਿਆਂ ਦੇ ਨਾਲ ਪੈਂਦੇ।
ਸਨੀ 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 ਆ ਸੰਘੇ ਵਾਲਾ ਕਬੱਡੀ ਕਬੱਡੀ ਓਏ ਕਬੱਡੀ ਕਬੱਡੀ ਹੋਈ ਪਈ।
ਆਹ ਸਾਹਮਣੇ ਸਨੀ ਖੇਡ ਮੈਦਾਨ ਦੇ ਅੰਦਰ।
ਓਏ
ਆਹ ਕਬੱਡੀ ਕਬੱਡੀ ਉਧਰ ਰਾਜਾ ਭਾਜੀ ਜਦੋਂ ਖੇਡਿਆ ਨਿਊਜ਼ੀਲੈਂਡ ਦੇ ਵਰਲਡ ਕੱਪ ਤੇ, ਆਹ ਖਿਡਾਰੀ ਦੀਆਂ ਕਬੱਡੀਆਂ ਕਹਿੰਦੇ ਪਾਕਿਸਤਾਨ ਦੀ ਟੀਮ ਵਿਰੁੱਧ ਲੋਕਾਂ ਨੇ ਲੁਤਫ ਉਠਾਇਆ ਖਿਡਾਰੀ ਦੀ ਗੇਮ ਦਾ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ, ਮਾਝਾ ਐਕਸਪ੍ਰੈਸ, ਹਰਿਆਣੇ ਵਾਲਾ ਹਰਿਆਣੇ ਵਾਲਾ ਹਰਿਆਣੇ ਵਾਲਾ ਸ਼ੀਲੂ ਹੈ।
ਓ ਹੋ ਹੋ ਹੋ, ਸਿਰਾ।
ਇਹ ਮੱਖੀ ਆ, ਇਹ ਮਾਝਾ ਐਕਸਪ੍ਰੈਸ।
ਜਵੰਦਰੀ ਅਥਰੀ ਦਿਉੜੇ ਵਾਲੇ ਰਵੀ ਦੀ ਵੀ ਹਰ ਮੈਦਾਨਾਂ 'ਚ ਕਹਾਣੀ ਕੁਝ ਵੱਖਰੀ ਵੱਖਰੀ ਦੀ ਕਹਾਣੀ ਬਿਆਨ ਕਰਦਾ ਹਰ ਮੈਦਾਨ ਦੇ ਵਿੱਚ ਪਈ ਕਬੱਡੀ ਦੇ ਦੇਖਦੇ ਵੀ ਹੁੰਦੀ ਹੈ ਫਿਰ ਬੱਲੇ ਬੱਲੇ ਸੁਣੇ ਪੈਰ। ਕੀ ਇਸ਼ਾਰੇ ਨੇ, ਕੀ ਇਸ਼ਾਰੇ ਨੇ! ਆਹ ਦੇਖ ਰਹੇ ਵੀ ਪੁਆਇੰਟ ਸੀਪਾ ਸ਼ਰਮਾ ਵਾਖੇ ਵਾਲੀ ਹੈ। ਸੋ ਸ਼ਾਨਦਾਰ ਨੰਬਰ ਦਾ ਵਾਧਾ ਕਰਦਾ ਆਪਣੀ ਟੀਮ ਦੇ ਵਾਸਤੇ। ਅਗਲੀ ਕਬੱਡੀ ਪਾਉਣ ਦੇ ਵਾਸਤੇ ਪੈਂਦੀ ਹੈ ਕਬੱਡੀ ਵਾਲੀ ਚੜ ਚੜ ਕੇ। ਆਹ ਦੇਖ ਰਿਹਾ ਜ਼ਮਾਨਾ ਖੜ ਖੜ ਕੇ। ਇਹ ਹੈ ਬੱਲ ਨਾਮ ਵਾਲਾ ਮੰਨਾ, ਇਹ ਅਮਰੀਕਾ ਦੇ ਸੈਟਲ ਵਾਸੀ ਤੇ ਫਿਰ ਮੁਕਾਬਲਾ ਕਰਕੇ ਪੁਆਇੰਟ।
ਆਓ ਨੰਬਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਬੱਲਾਂ ਵਾਲਾ ਮੰਨਾ ਜੋੜਦਾ ਹੋਇਆ। ਖੇਡੀ ਟੋਰਾਂਟੋ ਦੇ ਵਿੱਚ ਭੂਰੀ ਕਹਿੰਦੇ ਪਿੰਡ ਹੈ ਜਿਹਦਾ ਛੰਨਾ, ਉਹ ਕਹਿੰਦੇ ਕਮਾਲ ਹੁੰਦਾ ਖੇਡ ਕਬੱਡੀ ਦਾ।
ਤਿੰਨ ਤਿੰਨ ਸੌ ਦੀ ਤਿੰਨ ਸੌ ਦੀ ਦੂਸਰੀ ਕਬੱਡੀ, ਤਿੰਨ ਸੌ ਦੀ ਇਹ ਸੈਕਿੰਡ ਰੇਡ ਪੈ ਰਹੀ ਹੈ। ਇੰਡੀਆ ਦਾ ਪੰਦਰਾਂ ਹਜ਼ਾਰ ਮਿਲੂਗਾ। ਮਾਨਕੀ ਵਾਲਾ ਕਹਿੰਦਾ ਮੈਨੂੰ ਹੀ ਛੱਡ ਲਓ। ਦੇਖਦੇ ਵੀ ਕਮਾਲ ਹੁੰਦੀ ਹੈ ਤੇ ਪੈਣ ਦੁਆਬਾ ਐਕਸਪ੍ਰੈਸ ਦੀ ਰੇਡ। ਰਘਵੀਰ ਸਿੰਘ ਜੀ ਕੁਹਾੜ ਸਾਹਿਬ ਕਹਿੰਦੇ ਜਦੋਂ ਮਰਜ਼ੀ ਜਦੋਂ ਮਰਜ਼ੀ ਯੂਰਪ ਦੇ ਜਹਾਜ਼ ਚੜਾ ਦਾਂਗੇ, ਫਿਰ ਬਾਤਾਂ ਜਿਹੜੀਆਂ ਯੂਰਪ ਦੇ ਖੇਡ ਮੈਦਾਨਾਂ ਦੇ ਉੱਪਰ ਪੈਣਗੀਆਂ। ਸਾਰਿਆਂ ਦਾ ਸਤਿਕਾਰ ਹੈ, ਧੰਨਵਾਦ ਹੈ ਪ੍ਰਮੋਟਰਾਂ, ਸਾਰੇ ਸਪੋਰਟਰਾਂ ਦਾ।
ਲਾਵੇ ਦੁਨੀਆ ਨੇ ਕੱਟ ਕੇ ਰੀਲਾਂ ਚੜਾ ਦੇਣੀਆਂ ਇੰਸਟਾਗ੍ਰਾਮ ਤੇ, ਕਰਦੇ ਕਮਾਲ ਨੌਜਵਾਨ। ਉਹ ਸਾਹਮਣੇ ਪਈ ਸੀ ਕਬੱਡੀ, ਜੌਰੇ ਵਾਲਾ ਰਵੀ ਆ, ਬੱਬੂ ਆ ਭਿੰਡਰਾਂ ਵਾਲਾ ਬੱਬੂ, ਦੁਆਵਾਂ ਨੇ ਤੇਰੇ ਲਈ।
ਕਬੱਡੀ ਇੱਕ ਵਾਰੀ ਜ਼ੋਰਦਾਰ ਹਰ ਤਾੜੀਆਂ ਮਾਰਦਾ ਜ਼ੋਰਦਾਰ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦੇ ਵਾਸਤੇ ਸਾਰੀਆਂ ਸਟੇਡੀਅਮ ਦਾ ਧੰਨਵਾਦ ਹੈ। ਮਾਸੀ ਸਾਹਿਬ ਕਹਿੰਦੇ ਸੁਪਰੀਮ ਸਿੱਖ ਸਟੇਡੀਅਮ ਨਿਊਜ਼ੀਲੈਂਡ ਦੇ ਸਾਰੇ ਆਰਗੇਨਾਈਜ਼ਰਾਂ ਦਾ ਧੰਨਵਾਦ ਹੈ, ਉਹਨਾਂ ਦਾ ਏਰੀਆ ਸਾਰਿਆਂ ਦਾ ਰੋਲ ਸਹਿਯੋਗ। ਲਓ ਗਗਨਦੀਪ ਸਿੰਘ ਦੁੱਲੇ ਦੀ ਆ ਪਈ ਹੋਈ ਅਗਲੀ ਕਬੱਡੀ ਦੇ ਉੱਪਰ ਬੱਲੇ ਬੱਲੇ, ਇੱਕ ਦੋ ਤਿੰਨ ਚਾਰ ਭਰਾ ਜਿਹਨੂੰ ਚੰਗਾ ਲੱਗਦਾ ਜਿਹੜਾ ਉਹਨੂੰ ਹੱਥ ਲਾ ਜ਼ਫਰ, ਇਹ ਹੈ ਜ਼ਫਰ ਇਕਬਾਲ ਚੈਨੀ।
ਹਾਂ ਆ ਜਾਣਾ ਕਬੱਡੀ ਖੇਡ ਮੈਦਾਨ ਦੇ ਅੰਦਰ Amba Sur Singh ਦੀ ਧਰਤੀ ਦਾ ਰੇਡੀਓ ਸਾਡੇ ਵਾਲਾ, ਉਹਨਾਂ ਦੇ ਵੱਲੋਂ ਤਿੰਨ ਸੌ ਡਾਲਰ ਦੀ। ਉਹ ਕਹਿੰਦੇ ਖੇਡ ਮੈਦਾਨ ਦੇ ਅੰਦਰ ਮਾਨਕੀ ਵਾਲਾ ਗੋਪੀ, ਮਾਨਕੀ ਵਾਲਾ ਗੋਪੀ ਖੇਡ ਮੈਦਾਨ ਦੇ ਅੰਦਰ ਤਿੰਨ ਸੌ ਡਾਲਰ।
ਰਹੀ ਚਾਲ ਹੈ ਮਹਾਬਲੀ ਰਣਜੀਤ ਸਿੰਘ ਹੋਇਆ ਨਾਲ ਜ਼ੋਰ ਦੇ ਮੁਲਤਾਨ ਆਏ ਗਿਆ, ਮੁਲਤਾਨ ਕਸ਼ਮੀਰ ਪਿਸ਼ਾਵਰ ਚੰਬਾ ਜੰਮੂ ਕਾਂਗੜਾ ਕੋਟ ਲਵਾਏ ਗਿਆ, ਹੋਰ ਮੁਲਕ ਨੇ ਚੀਨ ਲਦਾਖ ਤੋੜੀ ਸਿੱਕਾ ਆਪਣੇ ਨਾਮ ਚਲਾਇਆ ਗਿਆ, ਸ਼ਾਹ ਮੁਹੰਮਦ ਜਾਨ ਤੋਂ ਚਾਰ ਵਰਸਾ ਅੱਛਾ ਰੁੱਝ ਕੇ ਰਾਜ ਕਮਾਏ ਗਿਆ। ਹਰ ਪੰਜਾਬੀ ਮਾਮਾ ਦੇ ਬਲਵਾਨ ਪੁੱਤਰ ਔਰ ਦੂਸਰੇ ਪਾਸੇ ਸਫਰ ਇਕਬਾਲ ਚੈਨੀ।
ਇਕਬਾਲ ਚੀਨੀ ਉਧਰ ਸਿੱਧੂ ਆਕਲੈਂਡ ਵੱਡੇ ਵੀਰ ਦੇ ਵੱਡੇ ਭਰਾ ਦਾ ਵੱਡਾ ਧਾਰਾ ਉਹਦਾ ਤੇ ਨਾਲ ਸੱਭਾ ਠਿਆਣਾ ਬੈਠਾ ਯੂ ਐਸ ਏ ਦੇ ਵਿੱਚ। ਕਹਿੰਦੇ ਸਾਰੇ ਬੁਲਾਰਿਆਂ ਦੇ ਲਈ ਦੋ ਦੋ ਸੌ ਡਾਲਰ ਦੇ ਵੱਡੇ ਮਾਣ ਨੇ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਬੱਡੀ ਦਾ ਹੋਇਆ। ਆਹ ਛੰਨਾ ਵਾਲਾ, ਛੰਨਾ ਵਾਲਾ, ਛੰਨਾ ਵਾਲਾ, ਇਹ ਖੋਸੇ ਕੋਟਲੇ ਵਾਲਾ ਰਾਜੂ ਆ ਜੀ ਨੇ ਭੂਰੀ ਫੜ ਲਿਆ।
ਉਹ ਲੈ ਗਏ।
ਆਹ ਕਹਿੰਦੇ ਖੋਸੇ ਕੋਟਲੇ ਵਾਲਾ ਰਾਜੂ ਸਿਰਾ ਕਰਵਾ ਗਿਆ ਨੇ ਮੰਨਾ ਬਲਨੋਂ ਦੀ ਧਰਤੀ ਦਾ।
ਸ਼ੀਲੂ ਨੇ ਦੋ ਜੱਫਿਆਂ ਦੇ ਲਈ ਸੌ ਡਾਲਰ, ਦੋ ਸ਼ੀਲੂ ਨੇ ਦੋ ਜੱਫੇ ਲਈ ਸੌ ਡਾਲਰ ਰੇਡੀਓ ਸਾਡੇ ਵਾਲਾ ਵੱਲੋਂ। ਮੈਂ ਸ਼ੱਬਾ ਥਿਆੜਾ ਜੀ ਦਾ ਧੰਨਵਾਦ ਕਰਦਾ ਸਾਰੇ ਬੁਲਾਰਿਆਂ ਦੇ ਵਾਸਤੇ ਦੋ ਸੌ ਦੋ ਸੌ ਡਾਲਰ ਦੇ ਮਾਨ ਸਨਮਾਨ ਮਿਲ ਰਹੇ ਨੇ। ਸ਼ੱਬਾ ਥਿਆੜਾ ਜੀ ਦਾ ਬਹੁਤ ਬਹੁਤ ਧੰਨਵਾਦ। ਆਓ ਇਧਰਲੇ ਪਾਸੇ ਦੇਖਦੇ ਵੀ ਅਗਲੀ ਕਬੱਡੀ, ਦੁਨੀਆ ਦਾ ਚੋਟੀ ਦਾ ਕਬੱਡੀ ਖਿਡਾਰੀ, ਦੁਨੀਆ ਦਾ ਨੰਬਰ ਵਨ ਰੇਡਰ ਕਹਾਉਣ ਵਾਲਾ ਖਿਡਾਰੀ ਅੱਜ ਦੇਖਦੇ ਨੇ ਨਿਊਜ਼ੀਲੈਂਡ ਦੇ ਵਿੱਚ ਕਿਹੋ ਜਿਹਾ ਕਮਾਲ ਕਰੇਗਾ। ਹਾਂ ਪਈ ਹੋਈ ਅਗਲੀ ਸਿਕਸਰਦਾਰ ਕਬੱਡੀ ਖਿਡਾਰੀ ਦੀ ਰੇਡ ਦੇ ਉੱਪਰ ਪਰ ਲਾਭ ਜੱਫਾ ਮਾਨਕੀ ਵਾਲੇ ਕਾਲਾ ਸਿੰਘੇ ਵਾਲਾ ਖੋਸੇ ਕੋਟਲੇ ਵਾਲਾ ਜਾਂ ਕੇ ਦੇਖਦੇ ਮਾਖੇ ਵਾਲੀਆਂ ਦਾ ਬੱਲੇ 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 ਰਾਜੂ ਆ ਰਾਜੂ ਕੋਸ਼ਿਸ਼ ਕਰਦਾ ਹਾਂ ਤੇ ਸੁਰ ਸਿੰਘ ਵਾਲਾ
ਅੰਬਾ ਅੰਬਾ ਵੀਰ ਕੌਰ ਚਾਚੀ ਮੱਖਣ ਵਾਲੀ ਦੇ ਲਈ ਪੰਜਾਹ ਡਾਲਰ ਤੇ ਨਾਲ ਜੈਗ ਬਰਾੜ ਪੰਜਾਹ ਡਾਲਰ ਮੇ Sur Singh ਦੇ ਲਈ ਤੇ ਪੰਜਾਹ ਡਾਲਰ ਬਾਹੂ ਅਕਬਰਪੁਰ ਦੇ ਸ਼ੀਲੂ ਦੇ ਲਈ। ਆਹ ਸਾਹਮਣੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ ਚਿੱਤਪਾਲ ਚਿੱਟੀ ਵਾਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ। ਆਹ ਸਾਹਮਣੇ ਤੱਕਦੇ ਆ ਇਹ ਦਿਉਰੇ ਵਾਲਾ ਅਮਨ ਖੇਡ ਮੈਦਾਨ ਦੇ ਅੰਦਰ ਕਰਵਾਊ ਬੱਲੇ ਬੱਲੇ, ਪਰ ਇਹ ਚਿੱਟੀ ਵਾਲਾ ਚਿੱਤਪਾਲ।
ਸਟੇਸ਼ਨ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਸਾਰੀ ਸੰਗਤ ਦਾ ਇੱਕ ਵਾਰੀ ਫਿਰ ਧੰਨਵਾਦ ਦਾ ਐਲਾਨ ਹੋ ਗਿਆ ਵੀ ਅਗਲੇ ਸਾਲ ਫਿਰ ਇਸੇ ਤਰ੍ਹਾਂ ਜਦੋਂ ਖਿਡਾਰੀ ਯੂਰਪ, ਇੰਗਲੈਂਡ, ਅਮਰੀਕਾ, ਕੈਨੇਡਾ ਹੈ। ਸੱਤ ਦਸੰਬਰ ਦੋ ਹਜ਼ਾਰ ਪੱਚੀ ਤੀਸਰਾ ਵਰਲਡ ਕਬੱਡੀ ਕੱਪ ਟਾਟਾ ਨੇ ਗੁਰੂ ਘਰ ਦੀਆਂ ਗਰਾਊਂਡਾਂ, ਜਿਹਦੇ ਨਾਲ America, Canada, New Zealand, Australia, India, Pakistan ਛੇ ਮੁਲਕਾਂ ਦੀਆਂ ਟੀਮਾਂ ਖੇਡਣਗੀਆਂ। ਹੋਰ ਦੁਨੀਆ ਦੇ ਸੁਪਰਸਟਾਰ ਖਿਡਾਰੀ ਪੁੱਜਣਗੇ। Supreme six I D F New Zealand, Kabaddi Federation New Zealand ਤੇ ਸਮੁੱਚੇ ਯੂਥ ਵੱਲੋਂ ਪਿਆਰ ਭਰਿਆ ਸੱਦਾ।
ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਬਾਹਲੀ ਖੜਕਦੀ ਆ, ਦੁਨੀਆ ਗੱਲਾਂ ਕਰਦੀ ਆ।
ਔਰ ਸ਼ੀਲੂ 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 ਕੋਸ਼ਿਸ਼ ਕਰਦਾ ਤੇ ਲਓ ਅੰਮੇ ਦੀ ਰੇਡ, ਅਮਰ ਰੰਧਾਵੇ ਦੇ ਬੋਲ।
ਆਓ ਸਾਹਮਣੇ ਕਹਿੰਦੇ Amba Sur Singh ਦੀ ਧਰਤੀ ਦਾ ਮਾਣਕੀ ਵਾਲਿਆ, ਜੇ ਅੰਬੇ ਨੂੰ ਜੱਫਾ ਲੱਗੇ ਤਾਂ ਦੁਨੀਆ ਮਾਰੀਆਂ ਤਾੜੀਆਂ ਮਾਰੇਗੀ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਆਓ ਮਾਣਕੀ ਵਾਲਾ, ਆਓ ਕਰਾ ਗਿਆ ਸਿਰਾ।
ਮੈਦਾਨ ਦੇ ਵਿੱਚ ਬੱਲੇ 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 ਬੱਲੇ, ਇਹ ਹੈ ਮੱਖਣ ਮੱਖੀ ਵਾਲਾ, ਇਹਦਾ ਤਜਰਬਾ ਵੱਡਾ ਹੈ।
ਵੀਰੇ ਅੱਗੇ ਨਾ ਆਓ।
ਖੇਡ ਕਬੱਡੀ ਵੱਡੀ ਹੈ, ਖੇਡ ਕਬੱਡੀ ਦਾ ਦਾਇਰਾ ਵੱਡਾ ਹੈ, ਖੇਡ ਕਬੱਡੀ ਮਹਿੰਗੇ ਮੁੱਲ ਦੀ ਹੈ। ਆ ਮਨੀਸ਼ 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 ਕਬੱਡੀ ਆ ਕੀ ਇਸ਼ਾਰੇ ਹੋਣਗੇ, ਇਹ ਤਾਂ ਸਮੇਂ ਨੇ ਫੈਸਲਾ ਕਰਨਾ। ਬੱਲੇ ਬੱਲੇ ਹੋਈ ਸੀ।
ਇਹ ਸਮੇਂ ਨੇ ਫੈਸਲਾ ਕਰਨਾ ਕਿ ਹੌਸਲਿਆਂ ਦੇ ਨਾਲ ਭਰੀ ਉਡਾਰੀ ਹੈ। ਹੁਣ ਸਮਾਂ ਫੈਸਲਾ ਕਰੂ ਬਾਦਸ਼ਾਹ ਕਿਹਦੀ ਵਾਰੀ ਹੈ। ਇਹ ਗਰਾਊਂਡ ਕਲੀਅਰ ਕਰ ਦਈਏ ਜਲਦੀ ਨਾਲ, ਗਰਾਊਂਡ ਕਲੀਅਰ। ਦੂਜੇ ਹਾਫ ਦੀ ਖੇਡ ਆ, ਚਿੱਤਪਾਲ ਕਹਿੰਦੇ ਚਿੱਟੀ ਵਾਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ। ਦੂਜੇ ਹਾਫ ਦੀ ਖੇਡ ਦੇ ਲਈ ਇਕਬਾਲ ਗਾਲਬ ਤੇ ਬੱਗਾ ਲਾਲਪੁਰੀਆ। ਬਿੱਟੂ ਰੌਲ, ਮੇਰੀ ਬੇਨਤੀ ਹੈ ਗਰਾਊਂਡ ਚ ਆਵੇ ਬਿੱਟੂ ਰੌਲ।
ਚਿੱਤਪਾਲ ਇਸ ਸਮੇਂ ਚਿੱਤਪਾਲ ਦੀ ਕਬੱਡੀ ਆ, ਦੂਜੇ ਹਾਫ ਦੀ ਖੇਡ ਹੈ। ਅਮਨ ਦਿਉਰੇ ਵਾਲਾ ਜੱਫਾ ਲਾ ਬਾਈ ਖੁਸ਼ ਆ। ਆਹ ਦੇਖੋ ਪਈ ਹੋਈ ਕਬੱਡੀ ਫੇਰ ਅੰਬੇ ਦੀ ਸੁਰ ਸਿੰਘ ਇਸ ਸਮੇਂ ਅੰਬਾ ਖੇਡ ਮੈਦਾਨ 'ਚ ਕਬੱਡੀ ਪਾ ਰਿਹਾ। ਮੇਰੀ ਬੇਨਤੀ ਹੈ ਵੀ ਥੋੜਾ ਥੋੜਾ ਪਿੱਛੇ ਨੂੰ ਹੋ ਜਾਈਏ, ਥੋੜਾ ਥੋੜਾ ਪਿੱਛੇ ਨੂੰ ਹੋ ਜਾਈਏ। ਕਾਲੇ ਸੰਘਿਆਂ ਵਾਲਾ ਸਨੀ ਤੇ ਅੰਬਾ ਅਫੀ ਪਈ ਹੁੰਦੀ ਆ, ਆ ਹੋਈ ਇਸ ਸਮੇਂ ਬੱਗਿਆ ਕਰਦੇ ਗੱਲ ਲਾ ਮੇਰੇ ਵੀਰ।
ਲਓ ਥੱਲਾ ਕਬੱਡੀ ਦੀ।
ਸਮੇਂ ਗੋਬਿੰਦਪੁਰ ਜੱਥੇ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਕਹਿੰਦੇ ਮਨੀਸ਼ ਹਰਿਆਣੇ ਵਾਲਾ, ਨਾਲ ਦੇਖੀਏ ਮਨੀਸ਼ ਤੇ ਸ਼ੀਲੂ ਦੀ ਜੋੜੀ ਲੱਗੀ ਹੋਈ ਹੈ। ਆਹ ਲੱਗਦਾ ਜ਼ੋਰ ਦੋਨਾਂ ਖਿਡਾਰੀਆਂ ਦੇ ਦਰਮਿਆਨ ਤੇ ਚਾਚਾ ਲੱਖਣ ਕੇ ਪੱਟੇ ਕਹਿੰਦਾ ਵੀ ਜ਼ਫਰ ਸਿੰਘ ਤੇ ਐਸ਼ ਸਿੰਘ ਵੱਲੋਂ ਢਾਈ ਸੌ ਡਾਲਰ ਹੋਵੇਗਾ ਸੰਨੀ ਕਾਲੇ ਸੰਘਿਆਂ ਦੇ ਤਿੰਨ ਜੱਫਿਆਂ ਦਾ। ਕ੍ਰਿਸ ਲਾਹੌਰੀਆ, ਰਿੱਕੀ ਸਿੰਘ ਤੇ ਐਸ਼ ਵੱਲੋਂ ਇਹ ਤਿੰਨ ਜੱਫੇ ਸੰਨੀ ਕਾਲੇ ਸੰਘਿਆਂ ਦੇ ਢਾਈ ਸੌ ਡਾਲਰ ਦੇ ਹੋਣਗੇ। ਚਿੱਤਪਾਲ ਲਈ ਆਇਆ ਜੁੜੀਏ ਕਬੱਡੀ ਨਾਲ ਖੇਡ ਮੈਦਾਨ ਦੇ ਵਿੱਚ। ਅਮਰ ਚੀਟੀ ਤੇ ਦੀਪਾ ਜੱਟੀ ਬਾਈ ਦਾ ਧੰਨਵਾਦ। ਪੈਂਦੀਆਂ ਕਬੱਡੀਆਂ ਦੇ ਚੜ ਚੜ ਕੇ ਉਧਰ ਸੁਰ ਲੱਗ ਰਹੇ ਆ, ਇਧਰ ਜੱਫੇ ਲੱਗ ਰਹੇ ਆ, ਇਧਰ ਕਬੱਡੀਆਂ ਪੈ ਰਹੀ ਆ, ਇਧਰ ਮਾਝਾ ਐਕਸਪ੍ਰੈਸ ਭੱਜੀ ਜਾ ਰਹੀ। ਵਿਸ਼ੇਸ਼ ਤੌਰ ਤੇ ਐਨਜ਼ੈਡ ਨਿਊਜ਼ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਗੋਪੀ ਬਾਈ, ਆਹ ਦੇਖ ਮੇਲਾ ਅੱਜ ਛਪਾਲ ਚੱਲੀ ਆ, ਦਲੀਪੋ ਮੇਲਾ ਲੱਗਿਆ ਛਪਾਰ ਦਾ। ਤੇ ਮਿੰਨੀ ਵਾਲਾ ਭਾਈ ਤੈਨੂੰ ਬਾਜਾ ਪਿਆ ਮਾਰਦਾ ਹੈ, ਮਿੰਨੀ ਵਾਲਾ ਭਾਈ ਤੈਨੂੰ ਬਾਜਾ ਪਿਆ ਮਾਰਦਾ ਹੈ।
ਮਿੰਨੀ ਵਾਲਾ ਭਾਈ ਤੈਨੂੰ ਆਜਾ ਮਾਰਦਾ।
ਆਹ ਦੇਖੀਏ ਐਕਟਰ ਵਰਗੀ ਲੁੱਕ ਹੈ ਇਸ ਨੌਜਵਾਨ ਦੀ, ਸੋਹਣਾ ਸੁਨੱਖਾ ਰੱਜ ਕੇ ਤੇ ਉੱਡੂ ਉੱਡੂ ਕਰਦਾ ਸਰੀਰ, ਪਾਉਂਦਾ ਹੋਇਆ ਕਬੱਡੀਆਂ ਚੜ ਚੜ ਕੇ ਤੇ ਜੱਫ।
ਹਸਨ ਚੈਨੀ ਇਸ ਸਮੇਂ ਫਿਰ ਦੇਖਾਂਗੇ ਅੱਗੇ ਹੋ ਕੇ ਨਿਕਲਣ ਦੀ ਟਰਾਈ ਕਰਦਾ ਹੋਇਆ, ਉਹ ਸਫਲਤਾ ਚੈਨੀ ਦੇ ਹਿੱਸੇ। ਚੈਨੀ ਕਹਿੰਦਾ ਅੱਜ ਨਹੀਂ ਤੇ ਫੇਰ ਕਦੋਂ, ਅੱਜ ਨਹੀਂ ਤੇ ਫੇਰ ਕਦੋਂ। ਹੁਣਾਂ ਦੇ ਨਾਲ ਗੋਲਡੀ ਸੋਹਤੇ ਹੁਣਾਂ ਦੇ ਨਾਲ ਕਬੱਡੀ ਦਾ ਨਵਾਬ Amba Sur Singh ਕਬੱਡੀ ਪਾ ਰਿਹਾ। ਰਿੱਕੀ ਐਸ ਤੇ ਕ੍ਰਿਸ਼ ਉਹ ਢਾਈ ਸੌ ਡਾਲਰ ਦੇਣਗੇ ਤਿੰਨ ਜੱਫਿਆਂ ਦਾ। ਗੱਲਾਂ ਸਮੇਂ ਦੀਆਂ ਹੋਣਗੀਆਂ। ਇਧਰ ਖੋਸੇ ਕੋਟਲੇ ਵਾਲਾ ਆਹ ਦੇਖਾਂਗੇ ਕਰਦਾ ਕਮਾਲਾਂ। ਕਬੱਡੀ ਕਬੱਡੀ ਕਬੱਡੀ
ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ ਕਬੱਡੀ। ਪੰਜ ਸੌ ਦੇ ਪੰਜ ਸੌ ਦੇ ਤਿੰਨ ਜੱਫੇ ਕਾਲੇ ਸੰਘਿਆਂ ਵਾਲੇ ਸਨੀ ਦੇ ਤੇ ਰੇਡੀਓ ਸਾਡੇ ਵਾਲਿਆਂ ਵੱਲੋਂ ਵੀ ਮਾਇਆ ਜਿਹੜੀ ਸੌ ਡਾਲਰ ਜਿਹੜਾ
ਵੱਡੀ ਲੱਗ ਰਹੀ ਹੈ। ਜਿਹੜੀ ਸੇਵਾ ਇਕੱਤਰ ਹੋ ਰਹੀ ਹੈ, ਪਲੀਜ਼ ਵੱਧ ਚੜ੍ਹ ਕੇ ਮਾਣ ਤੇ ਸਨਮਾਨ ਕੀਤਾ ਜਾਵੇ, ਕਿਉਂਕਿ ਜਿੱਥੇ ਜੰਗਾਂ ਲੱਗ ਗਈਆਂ ਉੱਥੇ ਵੀ ਪੰਜਾਬੀ ਖੜ ਗਏ। ਅੱਜ ਤੇ ਸਾਡੇ ਆਪਣੇ ਮੇਰੇ ਲਈ ਉਹ ਬੱਚੇ ਦੇ ਕਹਿ ਲਈਏ ਜੀ, ਪਲੀਜ਼ ਇਹ ਸੇਵਾ ਜਿਹੜੀ ਹੈ ਤੁਹਾਡੀ ਲੇਖੇ ਲੱਗੇਗੀ। ਕਬੱਡੀ ਦੇ ਖਿਡਾਰੀਆਂ ਨੂੰ ਦਿੱਤਾ ਹੋਇਆ ਮਾਲਕ ਦੁੱਗਣੇ ਕਰਕੇ ਮੋੜੇਗਾ, ਇਹ ਦੁਆਵਾਂ ਨੇ। ਪਲੀਜ਼ ਜਿੰਨਾ ਹੋ ਸਕੇ ਵੱਧ ਤੋਂ ਵੱਧ ਮਾਨ ਸਨਮਾਨ ਕਰੀਏ ਜੀ। ਲਓ ਦੁੱਲਾ ਆਪਣੀ ਟੀਮ ਦੇ ਲਈ।
ਕੀ ਸੰਗਤ ਵਰਗੇ ਇਹ ਸੰਗਤ ਅੱਗੇ ਬੇਨਤੀ ਹੈ ਵੀ ਇੱਕ ਇੱਕ ਡਾਲਰ ਤੁਹਾਡਾ ਦਿੱਤਾ ਹੋਇਆ ਐਨ ਦਾਨ ਪੁੰਨ ਕਰਿਓ ਤਾਂ ਜੋ ਖਿਡਾਰੀ ਉਹ ਜਲਦੀ ਨਾਲ ਤੰਦਰੁਸਤ ਹੋ ਕੇ ਵਾਪਸ ਆ ਜਾਵੇ, ਵਾਪਸ ਆ ਜਾਵੇ। Amba Sur Singh ਖੇਡ ਮੈਦਾਨ ਦੇ ਵਿੱਚ ਤੇ ਸਨੀ ਕੋਸ਼ਿਸ਼ ਕਰ ਰਿਹਾ ਹੈ। ਇਹ ਸਰਪ੍ਰਾਈਜ਼ ਗਿਫਟ ਹੋਣਾ ਡੀਜੇ ਵਰਲਡ ਕਬੱਡੀ ਕੱਪ ਤੇ।
ਲਓ ਮੱਖਣ ਸੰਧੂ ਦੀ ਰੇਡ ਦੇ ਨਾਲ ਜੁੜੀਏ। ਇਧਰ ਸਾਡੇ ਭੀਮ ਹੁੰਦਲ ਹੋਣੀ, ਸੰਧੂ ਹੋਣੀ, ਅਭੀ ਹੁੰਦਲ, ਰੋਬਿਨ ਹੁੰਦਲ ਕਰਦੇ ਉਹਨਾਂ ਦਾ ਸੰਦੀਪ ਚੱਠੇ ਹੋਣਾ ਦਾ, ਅੰਮ੍ਰਿਤ ਸੰਧੂ ਹੋਣਾ ਦਾ ਬਹੁਤ ਬਹੁਤ ਸਤਿਕਾਰ ਹੈ। ਦਸੂਹੇ ਵਾਲੇ ਦਾ। ਲਓ ਮੱਖਣ ਸੰਧੂ ਮੱਖੀ ਕਿੰਨੀ ਵਾਲਾ ਇਧਰਲੇ ਪਾਸੇ ਕਰਾਉਂਦਾ ਇਲੂ ਇਲੂ ਕਬੱਡੀ ਦਾ ਦੇਖ ਲਓ ਜਾਬਰ ਜਾਫੀ। ਇਹ ਆ ਹਰਿਆਣੇ ਕਾ ਸ਼ੀਲੂ ਬਲਹਾਰਾ ਪਰਿਵਾਰ, ਉਹ ਬਾਹੂ ਅਕਬਰ ਪਿੰਡ ਹਰਿਆਣੇ ਦਾ ਦਿੱਤਾ।
ਪੰਜ ਸੌ ਰਵੀ ਦਿਓਲੇ ਵਾਲਾ ਫੇਰ ਆ ਗਿਆ। ਕਾਲੇ ਸੰਘਿਆਂ ਵਾਲਿਆ ਤੇਰੇ ਤੇ ਵੀ ਪੰਜ ਸੌ ਲੱਗਿਆ ਸੋਹਣਿਆ।
ਹਾਂ ਕਹਿੰਦੇ ਸੰਨੀ ਹੈ ਕਾਲੇ ਸਿੰਘ। ਅਗਲੀ ਗੱਲ ਸਾਡਾ ਬਿੱਟੂ ਰੋਡ ਬਾਈ।
ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਕਹਿੰਦੇ ਚਿੱਤਪਲ ਚਿੱਟੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ। ਆ ਦੂਜੇ ਪਾਸੇ ਵੇਖੋ ਇਸ ਲਈ ਇੱਕ ਵਾਰ ਚੈਨੀ ਖੇਡ ਮੈਦਾਨ ਦੇ ਵਿੱਚ ਟਰਾਈ ਕਰ ਇੱਕ ਵਾਰ ਤਾੜੀਆਂ ਮਾਰ ਦੋ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਆ ਸਾਰੀ ਸੰਗਤ ਦਾ। ਲਓ ਮੇਲਾ ਗੂੰਜ ਉੱਠਿਆ ਪਰ ਇਧਰ ਅੰਬੇ ਦੀ ਰੇਡ। ਆ ਦੂਜੇ ਪਾਸੇ ਸ਼ਨੀ ਸ਼ਨੀ ਕਾਲੇ ਸੰਘਿਆਂ ਵਾਲਾ, ਪਰ ਅੰਬਾ ਅੰਬਾ ਆ ਜਾਂਦਾ ਭੱਜਿਆ ਅੰਬਾ ਨੰਬਰ ਦਾ ਵਾਧਾ ਕਰਦਾ ਹੋਇਆ।
ਉਧਰ ਵਾਈਕਾਟੋ ਸਪੋਰਟਸ ਕਲੱਬ ਉਹ ਐਲਾਨ ਕਰਾਉਂਦੇ ਆ ਵੀ ਜਦੋਂ ਹੈਰੀ ਸੰਧੂ ਦੇ ਕੋਈ ਟੂਰਨਾਮੈਂਟ ਹੋਵੇਗਾ ਤੇ ਆਪਾਂ ਭਿੰਡਰਾਂ ਵਾਲੇ ਬੱਬੂ ਦਾ ਦੋ ਲੱਖ ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਕਰਾਂਗੇ।
ਪਰ
ਦੋ ਲੱਖ ਹੋਵੇਗਾ ਭਿੰਡਰਾਂ ਵਾਲੇ ਬੱਬੂ ਦੇ ਲਈ। ਬਹੁਤ ਬਹੁਤ ਧੰਨਵਾਦ ਆ ਵਾਈਕਾਟੋ ਸਪੋਰਟਸ ਕਲੱਬ ਦਾ।
ਰਵੀ ਕਬੱਡੀ ਇਸ ਸਮੇਂ ਬਿੱਟੂ ਰੋਡ ਅੰਦਰ ਨੰਬਰ ਦੇਖ ਲੈ ਬਾਈ ਸਾਢੇ ਪੱਚੀ, ਬਾਈ ਸਾਢੇ ਪੱਚੀ ਐਨ ਮੁਕਾਬਲਾ ਕੁਰੂਕਸ਼ੇਤਰ ਵਾਲਿਆ।
ਮੌਜਾਂ ਐਕਸਪ੍ਰੈਸ ਫੇਰ ਚੱਲੀ Mera Pind Punjab ਵਾਲਿਓ। ਸ਼ਰਮਿਓ ਕਰੀ ਹੋਸ਼, ਕਰੀ ਹੋਸ਼ ਸੋਹਣਿਓ। ਆਓ ਮੱਖੀ, ਆਓ ਮੱਖੀ।
ਗੇਮ ਵਿੱਚ ਹੈ ਨੰਬਰ ਬਰਾਬਰ। ਕ੍ਰਿਸ ਲਾਹੌਰੀਆ ਜੀ, ਰਿੱਕੀ ਜੀ, ਆਸ਼ ਜੀ, ਸਨੀ ਕਾਲੇ ਸਿੰਘ ਲਈ ਤਿੰਨ ਜੱਫੇ ਢਾਈ ਸੌ, ਪੰਜ ਸੌ ਡਾਲਰ ਲਿਆ। ਇੱਧਰ ਕਿਹਨੇ ਜੱਫਾ ਲਾਤਾ? ਇੱਧਰ ਜੱਫਾ ਲਾਤਾ ਬਾਈ, ਇੱਧਰ ਜੱਫਾ ਲਾਤਾ।
ਅੱਜ ਇਸ ਕਬੱਡੀ ਕੱਪ ਦਾ ਸੁਪਰ ਡੁਪਰ ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਚਿੱਤਪਾਲ ਚਿੱਟੀ ਵਾਲਾ ਆਹ ਰਤਨ ਸਿੰਘ ਰਤੀ ਦੇ ਪੁੱਤਰ ਦੀ ਪੈਂਦੀ ਹੀ ਕਬੱਡੀ ਉੱਪਰ ਦੇਖਾਂਗੇ। ਆਹ ਸ਼ੀਲੂ ਵਰਗੇ, ਮਨੀਸ਼ ਵਰਗੇ, ਬਿੱਟੂ ਵਰਗੇ, ਆਹ ਚੈਨੀ ਵਰਗੇ, ਚਾਰ ਤਿਆਰ ਬਰ ਤਿਆਰ। ਆਹ ਦੇਖੋ ਸਾਹਮਣੇ ਮੁਕਾਬਲਾ, ਆਹ ਮੁਕਾਬਲਾ ਮਨੀਸ਼ ਦੇ ਨਾਲ ਤੇ ਨੰਬਰ ਚਿੱਤਪਾਲ ਚਿੱਟੀ ਵਾਲਾ। ਔਰ ਕਹਿੰਦੇ ਉੱਚੇ ਤੌਰ ਤੇ ਪੁੱਜਿਆ, ਕਹਿੰਦੇ ਕਿਸੇ ਤਰ੍ਹਾਂ ਦਾ ਜੱਫਾ ਕਬੱਡੀ ਪਾਉਂਦਾ ਹੈ ਦਿਮਾਗ ਨਾਲ, ਇੱਕ ਚੂੜ ਚੱਕਦਾ ਪੱਪੂ ਨੰਬਰ ਲੈਂਦਾ ਹੈ ਡਾਂਗ ਨਾਲ, ਤੇ ਜਾਣਦੇ ਨੇ ਲੋਕੀ ਨਦੀਆਂ ਵਾਲੇ ਦੀ ਸ਼ਾਨ ਨਾਲ। ਆਹ ਬਹੁਤ ਧੰਨਵਾਦ ਕਰਦੇ ਆ। ਇਧਰਲੇ ਪਾਸੇ ਰਵੀ ਦਿਉਰੇ ਵਾਲਾ, ਔਰ ਦੂਜੇ ਪਾਸੇ ਵੇਖੋ
ਜੱਟ ਦੇ ਕੇਜੀ ਬੈਂਸ ਵੱਲਿਓ ਸੌ ਡਾਲਰ ਪੁੱਜਿਆ, ਸੌ ਡਾਲਰ ਪੁੱਜਿਆ। ਲੈ ਵੀ ਭਾਈ ਜੁੜ ਗਈ ਕਬੱਡੀ ਨਾਲ। ਆਹ ਦੇਖਿਓ ਬਾਹਾਂ ਖਿਲਾਰੀਆਂ, ਆਹ ਦੇਖਿਓ ਬਾਹਾਂ ਖਿਲਾਰੀਆਂ, ਨਾ ਦੱਸ ਦਿਓ।
ਤੇ ਆਪਾਂ ਆਹ ਕਬੱਡੀ ਦਿਖਾ ਦਈਏ ਸੰਗਤ ਨੂੰ। ਭਾਈ ਕਬੱਡੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਮਾਂ ਖੇਡ ਆ, ਆ ਖੋਟੇ ਕਰਕੇ ਮੇਲੇ ਲੱਗਦੇ ਆ। ਸੋ ਬਹੁਤ ਬਹੁਤ ਧੰਨਵਾਦ।
ਆਹ
ਇਧਰਲੇ ਪਾਸੇ
ਓਏ ਓਏ, ਨਿਕਲ ਗਿਆ।
ਮੇਲਾ ਬਣ ਗਿਆ ਬਿੱਟੂ ਬਾਈ। ਉਧਰ ਬਾਈ
ਮੇਲਾ ਖੂਜ ਉੱਠਿਆ, ਮੇਲਾ ਖੂਜ ਉੱਠਿਆ।
ਬਿੱਟੂ,
ਮਨਜਿੰਦਰ ਸਿੰਘ ਜੀ ਬਾਸੀ ਸਾਹਿਬ, ਇਹ ਤੁਹਾਡੀ ਮਿਹਨਤ ਹੈ, ਇਹ ਤੁਹਾਡੀ ਮਿਹਨਤ ਕਰਕੇ ਔਰ ਅੱਜ ਵੱਡੇ ਮੇਲਾ ਜਿਹੜਾ ਲੱਗਿਆ ਹੋਇਆ।
ਬਿੱਟੂ ਬਾਈ ਇੱਕੋ ਤਰ੍ਹਾਂ ਬਲਕਾਰ ਬਾਈ ਦਾ ਵੀ ਧੰਨਵਾਦ ਹੈ। ਇਧਰ ਬਲਕਾਰ ਢੀਂਡਸੇ ਬਾਈ ਦਾ ਵੀ ਧੰਨਵਾਦ, ਅੰਬੇ ਲਈ ਮਾਇਆ ਪੁੱਜੀ ਹੈ। ਆਹ ਪੈਂਦੀਆਂ ਕਬੱਡੀਆਂ ਦੇ ਚੜ ਚੜ ਕੇ ਉਧਰ ਹੌਲੀ ਹੌਲੀ ਸੰਗੀਤ ਉੱਪਰ ਹੁੰਦਾ ਜਾ ਰਿਹਾ। ਇਧਰ ਲਹਾਰੀਆ ਸਾਹਿਬ ਮੈਚ ਤੇ ਇਧਰ ਇਧਰ ਹਰਪ੍ਰੀਤ ਗਿੱਲ ਵੱਲੋਂ ਅੰਬੇ ਲਈ ਸੌ ਡਾਲਰ ਪੁੱਜ ਗਿਆ।
ਲਾ ਰਵੀ ਦਿਉਰੇ ਵਾਲਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ।
ਹਰਪ੍ਰੀਤ ਕੰਗ ਜੀ, ਹਰਪ੍ਰੀਤ ਕੰਗ।
ਆਹ ਦੂਜੇ ਪਾਸੇ ਦੇਖਾਂਗੇ ਸਨੀ ਵਰਗੇ, ਆਹ ਰਾਜੂ ਵਰਗੇ, ਚਾਰ ਤਿਆਰ ਪਰ ਤਿਆਰ। ਪਰ ਮੇਰੀ ਬੇਨਤੀ ਹੈ ਤੇ ਕੱਪ ਤੋਂ ਆਹ ਮੁੰਡੇ ਦਾ ਕਮੈਨ ਜਿੱਤੀ ਆ ਮੇਰੇ ਪੰਜਾਬੀ ਵੀਰਿਓ। ਇਹ ਗੱਡੀਆਂ ਦਾ ਜੇਤੂ ਹੈ, ਇਹ ਬਾਲਾਂ ਵਾਲਾ ਮੰਨਾ ਮੇਰੇ ਪੰਜਾਬੀ ਵੀਰਿਓ। ਆਹ ਨਕੋਦਰ ਦੇ ਏਰੀਆ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਆਹ ਦੂਜੇ ਪਾਸੇ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਕਰਾਉਂਦਾ ਹੋਇਆ ਬੱਲੇ ਬੱਲੇ ਇਹ ਮਨੀਸ਼।
ਮੰਨਾ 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 ਮੱਲਨੋਂ ਵਾਲਾ। ਆਪਣੀ ਦੋਨੋਂ ਟੀਮਾਂ ਜਦੋਂ ਹੀ ਮੈਚ ਇੱਧਰ ਆਏ ਹੁੰਦਾ ਵੀ ਬਲੈਕ ਆਈਸ ਤੋਂ ਤਿਲਕਿਆ ਟਰੱਕ ਸੰਭਲਣਾ ਬਹੁਤ ਔਖਾ ਹੋ ਜਾਂਦਾ, ਬਹੁਤ ਔਖਾ ਹੋ ਜਾਂਦਾ। ਉਧਰ ਮਾਝਾ ਸਪੋਰਟਸ ਕਲੱਬ ਹਰਿੰਦਰ ਜੀ, ਨਵ ਜੀ ਤੇ ਨਾਲ ਮਾਸਟਰ ਜੀ ਤੇ ਜਰਨੈਲ ਜੀ।
ਓਏ, ਲੈ ਗਿਆ ਜੀ, ਲੈ ਗਿਆ ਜੀ।
ਇਸ ਨੌਜਵਾਨ ਦਾ ਇਹ ਰਾਜੂ ਨੇ ਕਹਿੰਦੇ ਲਾ ਤਕੜਾ ਜੱਫਾ, ਅੰਕ ਦਾ ਵਾਧਾ ਕਰ ਦਿੱਤਾ। ਅਗਲੀ ਕਬੱਡੀ ਕਹਿੰਦੇ ਮਾਝੇ ਦੀ ਐਕਸਪ੍ਰੈਸ ਮੱਖਣ ਸਿੰਘ ਮੱਖੀ ਸੰਧੂ ਪਰਿਵਾਰ ਦਾ।
ਹਾਈ,
ਆ ਕਬੱਡੀ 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 ਕਬੱਡੀ, ਆ ਕਬੱਡੀ ਕਬੱਡੀ ਕਬੱਡੀ
ਉਹ ਲੈ ਗਿਆ ਜੀ।
ਕਬੱਡੀ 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 ਕਬੱਡੀ। ਅੱਜ ਖੋਸਾ ਕੋਟਾ ਲਈ ਉਹ ਜਿੱਤ ਹਾਰ ਵਾਲੀ, ਉਹ ਜਿੱਤ ਹਾਰ ਵਾਲੀ, ਉਹ ਹਾਰ ਵਾਲੀ।
ਓਏ ਹੋਏ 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 ਹੋਏ। ਲਾ ਗਿਆ, ਲਾ ਗਿਆ, ਲਾ ਗਿਆ, ਲਾ ਗਿਆ, ਲਾ ਗਿਆ, ਲਾ ਗਿਆ, ਲਾ ਗਿਆ।
ਜਦੋਂ ਇੱਕ ਇੱਕ ਕਬੱਡੀ ਰਹਿੰਦੀ ਸੀ, ਉਦੋਂ ਜਿਹੜੇ ਅੰਕ ਸੀਗੇ ਉਨੱਤੀ ਤੇ ਸਾਢੇ ਉਨੱਤੀ, ਅੱਧੇ ਪੁਆਇੰਟ ਦੇ ਦਸ਼ਮੇਸ਼ ਸਪੋਰਟਸ ਕਲੱਬ ਟੀ ਬੁੱਕੀ ਦੀ ਟੀਮ ਸੀ ਜਿਹੜੀ ਉਹ ਅੱਗੇ ਚੱਲ ਰਹੀ ਸੀ। ਤੇ ਜਦੋਂ ਲਾਸਟ ਕਬੱਡੀ ਤੇ ਮੰਗੀ ਦੇ ਚੇਲੇ ਨੇ ਫਿਰ ਮੇਲਾ ਲੁੱਟਣ ਵਾਲਾ ਜੱਫਾ ਲਾ ਦਿੱਤਾ, ਕਾਲੇ ਸਿੰਘਾਂ ਵਾਲੇ ਸਨੀ ਨੇ ਸੁਰ ਸਿੰਘ ਦੇ ਅੰਬੇ ਨੂੰ ਜੱਫਾ ਲਾਇਆ ਤੇ ਵਾਈਕਾਟੋ ਸਪੋਰਟਸ ਕਲੱਬ ਤੇ ਸੰਤ ਬਾਬਾ ਭਾਗ ਸਿੰਘ ਸਪੋਰਟਸ ਕਲੱਬ ਹੇਸਟਿੰਗ ਪਹਿਲੀ ਐਨਜੈਡ ਪੰਜਾਬੀ ਗੇਮਾਂ ਦੀ ਵਿਨਰ ਟੀਮ ਬਣ ਗਈ ਆ। ਤਾੜੀਆਂ ਮਾਰ ਦਿਓ ਵਾਈਕਾਟੋ ਸਪੋਰਟਸ ਕਲੱਬ ਦੇ ਲਈ ਤੇ ਨਾਲ ਸੰਤ ਬਾਬਾ ਭਾਗ ਸਿੰਘ ਸਪੋਰਟਸ ਕਲੱਬ ਹੇਸਟਿੰਗ। ਇਹ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾਣਾ। ਤੇ ਹੁਣ ਆਪਾਂ ਬੈਸਟ ਦੱਸ ਦਈਏ ਜੀ।
ਭਾਈ, ਥੋੜਾ ਫੋਨ ਨੂੰ ਪਿੱਛੇ ਰੱਖਿਓ। ਹਾਂ, ਇੱਥੇ।
ਅੰਬੇ, ਅੱਗੇ ਆ ਜਾ। ਅੰਬੇ ਤਾਂ ਦੇਖੀ ਇੱਧਰ ਨੂੰ।